Punjabi ਖਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਬਾਰੇ ਵਿਧਾਨ ਸਭਾ 'ਚ ਬੋਲੇ ਸੀਐਮ ਭਗਵੰਤ ਮਾਨ। ਜ਼ਮੀਨਾਂ ਦੀ ਰਜਿਸਟਰੀਆਂ ਬਾਰੇ ਵਿਧਾਨ ਸਭਾ 'ਚ ਸੀਐਮ ਭਗਵੰਤ ਮਾਨ ਨੇ ਕੀਤਾ ਐਲਾਨ। ਐਨਓਸੀ ਬਾਰੇ ਆਖੀ ਵੱਡੀ ਗੱਲ। ਵਿਧਾਨ ਸਭਾ 'ਚ ਬੋਲੇ ਪ੍ਰਤਾਪ ਸਿੰਘ ਬਾਜਵਾ, ਕਿਹਾ ਜਦੋਂ ਸੀਐਮ ਦੇ ਦਰਸ਼ਨ ਹੋਣਗੇ ਅਸੀਂ ਉੱਠ ਕੇ ਚਲੇ ਜਾਵਾਂਗੇ। ਵਿਧਾਨ ਸਭਾ 'ਚ ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਸੁਖਪਾਲ ਖਹਿਰਾ ਵਿੱਚ ਤਿੱਖੀ ਬਹਿਸ, ਤਲਖ ਹੋਇਆ ਮਾਹੌਲ। ਮੁੱਖ ਮੰਤਰੀ ਭਗਵੰਤ ਮਾਨ ਨੇ ਕੋਟਕਪੂਰਾ ਤੇ ਬਹਿਬਲ ਕਲਾਂ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਬਾਰੇ ਵਿਧਾਨ ਸਭਾ ਵਿੱਚ ਵੱਡਾ ਬਿਆਨ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਡੀ ਸਰਕਾਰ ਬੇਅਦਬੀ ਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜੇਕਰ ਕੋਈ ਭਵਿੱਖ ਵਿੱਚ ਬੇਅਦਬੀ ਵਰਗੀ ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਉਸ ਨੂੰ ਫਾਂਸੀ ਜਾਂ ਉਮਰ ਕੈਦ ਸਜ਼ਾ ਦੇਣੀ ਚਾਹੀਦੀ ਹੈ।
ਮੈਂ ਕਹਿੰਦਾ ਰਿਹਾ ਸਟੇਜਾਂ ਤੇ ਕਿ ਸਜ਼ਾ ਜ਼ਰੂਰ ਮਿਲੂਗੀ, ਐਸ ਕਚਹਿਰੀ 'ਚ ਵੱਡੇ ਵਕੀਲ ਕਰ ਲਓਗੇ ਜਾਂ ਐਸ ਕਚਹਿਰੀ 'ਚ ਕੁਝ ਹੋਰ ਕਰ ਲਓਗੇ, ਪਰਮਾਤਮਾ ਦੀ ਕਚਹਿਰੀ 'ਚ ਤਾਂ ਨਹੀਂ ਬਚ ਸਕਦੇ। ਸੋ ਮੈਂ ਕਹਿੰਦਾ ਰਿਹਾ ਕਿ ਜਿੰਨਾ ਕੁ ਸਾਡੇ ਵੱਸ ਹੋਇਆ ਸੀ ਗੁਰੂ ਸਾਹਿਬ ਦੇ ਇਹ ਦੋਸ਼ੀਆਂ ਨੂੰ ਜਿਹੜਾ ਉਹ ਇੱਕ ਉਹ ਉਹਨਾਂ ਦੇ ਨਾਮ ਨਸਰ ਕਰਾਂਗੇ, ਅਦਾਲਤਾਂ ਤੇ ਛੱਡਾਂਗੇ ਕਿ ਫੈਸਲਾ ਹੋ ਜੇ। ਤੇ ਸਰ ਪੰਜਾਬ ਦੀ ਸਰਕਾਰ ਨੇ ਬਿਲਕੁਲ ਨਵੇਂ ਤਰੀਕੇ ਨਾਲ ਇੱਕ ਵਿਗਾੜਿਆ ਹੋਇਆ ਕੇਸ, ਜਮਾਂ ਹੀ ਮਤਲਬ ਜਿਹਦੇ ਵਿੱਚ ਸਮਝ ਲਓ ਨਿਚੋੜਿਆ ਹੋਇਆ ਨਿੰਬੂ ਸੀ ਉਹ, ਉਹਦੇ ਵਿੱਚ ਅਸੀਂ ਆਪਣੀ ਹਿੰਮਤ ਨਾਲ, ਗੁਰੂ ਸਾਹਿਬ ਪ੍ਰਤੀ ਸਾਡੀ ਸ਼ਰਧਾ ਨਾਲ, ਸੰਗਤਾਂ ਦੇ ਆਸ਼ੀਰਵਾਦ ਨਾਲ ਅਸੀਂ ਉਹਨੂੰ ਕੇਸ ਨੂੰ ਰੀਰਾਈਟ ਕਰਕੇ ਸੱਤ ਹਜ਼ਾਰ ਪੰਨਿਆਂ ਦਾ ਅਸੀਂ ਜਿਹੜਾ ਚਲਾਨ ਪੇਸ਼ ਕੀਤਾ ਔਰ ਉਹਦੇ ਵਿੱਚ ਜਿਹੜੇ ਮਾਸਟਰਮਾਈਂਡ ਨੇ ਉਹਨਾਂ ਦਾ ਨਾਮ ਸੁਣਦੇ ਹੀ ਵੱਡੇ ਵੱਡੇ ਕੰਬ ਜਾਂਦੇ ਨੇ, ਨਾ ਯਾਰ ਇਹਨਾਂ ਨਾਲ ਪੰਗਾ ਨਾ ਲਓ। ਪਰ ਨਹੀਂ, ਆਮ ਆਦਮੀ ਪਾਰਟੀ ਹੈ, ਮੈਂ ਤੁਹਾਨੂੰ ਫੇਰ ਦੱਸਿਆ ਕਿ ਅਸੀਂ ਦੋਸ਼ੀਆਂ ਨੂੰ ਛੱਡਣ ਵਾਲੇ ਨਹੀਂ। ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲੂਗੀ ਤਾਂ ਕਿ ਲੋਕਾਂ ਦੇ ਹਿਰਦਿਆਂ 'ਚ ਥੋੜ੍ਹੀ ਜਿਹੀ ਠੰਡ ਪਵੇ ਔਰ ਫਿਊਚਰ ਦੇ ਵਿੱਚ ਵੀ, ਭਵਿੱਖ ਦੇ ਵਿੱਚ ਵੀ ਕੋਈ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰੇ, ਅਸੀਂ ਹੋਮ ਮਿਨਿਸਟਰੀ ਨੂੰ ਲਿਖਿਆ ਕਿ ਉਹਨਾਂ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ, ਮੌਤ ਦੀ ਸਜ਼ਾ ਜਾਂ ਫਿਰ ਵੀਹ ਸਾਲ ਤਾਂ ਪੱਕੀ ਹੋਈ ਹੋਵੇ ਤਾਂ ਕਿ ਕੋਈ ਹਿੰਮਤ ਨਾ ਕਰ ਸਕੇ ਕਿਸੇ ਵੀ ਧਰਮ ਦੇ ਗ੍ਰੰਥ ਵੱਲ ਕੋਈ ਬੁਰੀ ਨਜ਼ਰ ਨਾਲ ਦੇਖਣ ਦੀ ਜਾਂ ਉਹਦੀ ਬੇਅਦਬੀ ਕਰਨ ਦੀ।
ਪੰਜਾਬ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਰਜਿਸਟਰੀਆਂ ਤੇ ਐਨਓਸੀ ਬਾਰੇ ਵੱਡਾ ਐਲਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮਾਨ ਸਰਕਾਰ ਬਹੁਤ ਜਲਦ ਐਨਓਸੀ ਦੀ ਦਿੱਕਤ ਨੂੰ ਜਲਦ ਦੂਰ ਕਰਨ ਜਾ ਰਹੀ ਹੈ ਅਤੇ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅੱਜ ਦੇ ਦੌਰ ਵਿੱਚ ਘਰ ਬਣਾਉਣਾ ਆਸਾਨ ਨਹੀਂ, ਸਾਰੀ ਜ਼ਿੰਦਗੀ ਵਿੱਚ ਇੱਕ ਘਰ ਬਣਦਾ ਹੈ। ਇਸ ਲਈ ਮਾਨ ਸਰਕਾਰ ਹੁਣ ਰਜਿਸਟਰੀਆਂ ਤੇ ਐਨਓਸੀ ਬਾਰੇ ਵੱਡਾ ਫੈਸਲਾ ਲੈਣ ਜਾ ਰਹੀ ਹੈ।
ਅਸੀਂ ਹੁਣੇ ਹੁਣੇ ਰਜਿਸਟਰੀਆਂ ਦੇ ਵਿੱਚ ਢਾਈ ਪਰਸੈਂਟ ਅਸੀਂ ਕਮੀ ਕੀਤੀ ਹੈ ਕਿ ਢਾਈ ਪਰਸੈਂਟ ਅਸੀਂ ਆਪਣਾ ਟੈਕਸ ਘਟਾਇਆ। ਜਿਹੜੀਆਂ ਰਜਿਸਟਰੀਆਂ ਰੁਕੀਆਂ ਹੋਈਆਂ ਨੇ ਕਿਸੇ ਕਾਰਨ ਕਰਕੇ ਜਾਂ ਕੋਈ ਕਿਸੇ ਕੋਲੇ ਜੇ ਕਿਸੇ ਨੇ ਕਰੋੜ ਰੁਪਏ ਦੀ ਰਜਿਸਟਰੀ ਕਰਾਉਣੀ ਹੈ, ਉਹਦੇ ਉਹਦੇ ਕਿੰਨੇ ਪੈਸੇ ਬਚਣਗੇ ਸਰ? ਕਿਉਂਕਿ ਅਸੀਂ ਜਿਹੜਾ ਅਸਟਾਮ ਤੋਂ ਅਸੀਂ ਡਿਊਟੀ ਘਟਾਈ ਹੈ। ਔਰ ਮੇਰੇ ਕੋਲ ਕੁਛ ਵਫਦ ਨੂੰ ਲੈ ਕੇ ਮਨਪ੍ਰੀਤ ਇਯਾਲੀ ਸਾਹਿਬ ਬੈਠੇ ਨੇ, ਇਹ ਆਏ ਸੀਗੇ, ਇਹਨਾਂ ਦੀਆਂ ਮੰਗਾਂ ਕਾਫੀ ਹੱਦ ਤੱਕ ਜਾਇਜ਼ ਕਿ ਜਿਹੜੇ ਐਨ ਓ ਸੀ ਦਾ ਇੱਕ ਜਿਹੜਾ ਬਹੁਤ ਵੱਡਾ ਇੱਕ ਦਿੱਕਤ ਹੈ, ਔਰ ਉਹਦੇ ਵਿੱਚ ਅਸੀਂ ਪੰਜ ਹਜ਼ਾਰ ਤੋਂ ਜ਼ਿਆਦਾ ਪਿੰਡ ਜਿਹੜੇ ਨੇ ਉਹ ਅਸੀਂ ਉਹਦੇ ਚੋਂ ਬਾਹਰ ਕੱਢਤੇ। ਆਉਣ ਵਾਲੇ ਦਿਨਾਂ ਦੇ ਵਿੱਚ, ਹਫਤੇ ਦਸ ਦਿਨਾਂ ਦੇ ਵਿੱਚ, ਮੇਰੇ ਮੰਤਰੀ ਸਾਹਿਬ ਕਹਿ ਰਹੇ ਨੇ, ਪੰਜ ਹਜ਼ਾਰ ਤੋਂ ਜ਼ਿਆਦਾ ਹੋਰ ਪਿੰਡ ਹੈ ਜੇ ਅਸੀਂ ਜਿਹੜੇ ਨੇ ਉਹ ਬਾਹਰ ਕੱਢ ਦਾਂਗੇ ਉਹ ਚੋਂ। ਨਾਲ ਜਿਹੜੀ ਪਾਲਿਸੀ ਹੈ ਜਿਹੜੀ ਹਾਊਸਿੰਗ ਦੀ, ਕਿਉਂਕਿ ਅਸਲ 'ਚ ਜਿਹੜੇ ਸਹੀ ਕੰਮ ਕਰਦੇ ਆ, ਜਿਹੜੇ ਇੱਕ ਨੰਬਰ ਦਾ ਕੰਮ ਕਰਦੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਉਹਨਾਂ ਨੇ ਤਾਂ ਕੰਮ ਕਰਨਾ। ਜਿਹੜੇ ਕੁਝ ਵਿੱਚ ਦੀ ਆ ਜਾਂਦੇ ਆ, ਇੱਕ ਟੋਕਰੀ 'ਚ ਖਰਾਬ ਟਮਾਟਰ ਵੀ ਹੁੰਦੇ ਆ, ਤਾਂ ਉਹਨਾਂ ਨੇ ਵੱਡੇ ਉਹ ਜਿਹੜੇ ਅਸਲੀ ਕੰਮ ਕਰਦੇ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ। ਸੋ ਕੁਝ ਇਲੀਗਲ ਕਲੋਨੀਆਂ ਜਿਹੜੀਆਂ ਪੰਜਾਬ 'ਚ ਕ੍ਰੀਏਟ ਹੋਈਆਂ ਪਿਛਲੇ ਕਾਫੀ ਸਮੇਂ ਤੋਂ, ਸੋ ਉਹਨਾਂ ਦੀ ਐਨ ਓ ਸੀ ਜਿਹੜੀ ਹੈ ਉਹਦੇ ਵਿੱਚ ਲੋਕ ਫਸ ਜਾਂਦੇ ਨੇ। ਉਹ ਕਹਿੰਦੇ ਸਾਨੂੰ ਕਿਹੜਾ ਪਤਾ ਸੀਗਾ ਜੀ, ਜੇ ਅਸੀਂ ਕੀ ਕਰੀਏ ਜੀ, ਹੁਣ ਸਾਡੇ ਤਾਂ ਪੈਸੇ ਲੈ ਗਏ। ਸੋ ਅਸੀਂ ਪਬਲਿਕ ਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਣ ਦਿੰਦੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੀਆਂ ਜਿਹੜੀਆਂ ਜਿਹੜੇ ਜਿੰਨੇ ਵੀ ਲੋਕਾਂ ਦੇ ਪੈਸੇ ਫਸੇ ਪਏ ਨੇ ਰੀਅਲ ਸਟੇਟ 'ਚ ਜਾਂ ਇਲੀਗਲ ਕਲੋਨੀਆਂ 'ਚ, ਉਹ ਸਾਰੇ ਕਲੀਅਰ ਕਰਕੇ ਐਨ ਓ ਸੀ ਦੀ ਸ਼ਰਤ ਅਸੀਂ ਜਿਹੜੀ ਆ ਉਹ ਹਟਾ ਦਿਆਂਗੇ। ਤੇ ਇਸ ਤੋਂ ਬਾਅਦ ਜਿਹੜੀਆਂ ਕਲੋਨੀਆਂ ਬਣਨਗੀਆਂ ਉਹ ਪ੍ਰੋਪਰ ਜਿਹੜੀਆਂ ਪੁੱਡਾ ਅਪਰੂਵਡ, ਗਲਾਡਾ ਅਪਰੂਵਡ, ਗਮਾਡਾ ਅਪਰੂਵਡ ਬਣਨਗੀਆਂ। ਇਲੀਗਲ ਕਲੋਨੀ ਅਸੀਂ ਬਣਨੀ ਨਹੀਂ ਦੇਣੀ, ਤਾਂ ਕਿ ਕੋਈ ਬਾਅਦ ਦੇ ਵਿੱਚ ਕਿਸੇ ਦਾ ਪੈਸਾ ਫਸ ਗਿਆ, ਕੋਈ ਮੈਂਟਲੀ ਟੈਨਸ਼ਨ। ਘਰ ਇੱਕ ਵਾਰ ਬਣਦਾ ਜੀ, ਗਰੀਬ ਬੰਦੇ ਤੋਂ ਅੱਜ ਕੱਲ੍ਹ ਘਰ ਬਣਾਉਣਾ ਵੀ ਬਹੁਤ ਔਖਾ ਹੋਇਆ ਪਿਆ। ਸੋ ਅਸੀਂ ਉਹ ਉਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਲੋਕਾਂ ਦੇ ਨਾਲ ਖੜੂਗੀ।
ਪੰਜਾਬ ਵਿਧਾਨ ਸਭਾ ਬਜਟ ਇਜਲਾਸ ਦੀ ਕਾਰਵਾਈ ਦੌਰਾਨ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਬੋਲਦਿਆਂ ਕਿਹਾ ਕਿ ਸਪੀਕਰ ਨੂੰ ਅਪੀਲ ਕੀਤੀ ਹੈ ਕਿ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਤਰ੍ਹਾਂ ਦਾ ਰਵੱਈਆ ਦਿਖਾਇਆ ਹੈ, ਉਹ ਬੇਹੱਦ ਹੀ ਗਲਤ ਹੈ। ਇਸ ਦੇ ਲਈ ਪ੍ਰਤਾਪ ਸਿੰਘ ਬਾਜਵਾ ਨੇ ਆਪਣੀ ਗੱਲ ਨੂੰ ਸਮਾਪਤ ਕਰਦਿਆਂ ਕਿਹਾ ਕਿ ਸਦਨ ਵਿੱਚ ਜਿਵੇਂ ਹੀ ਮੁੱਖ ਮੰਤਰੀ ਭਗਵੰਤ ਮਾਨ ਦਰਸ਼ਨ ਦੇਣਗੇ ਤਾਂ ਉਹ ਸਦਨ ਵਿੱਚੋਂ ਉੱਠ ਕੇ ਬਾਹਰ ਚਲੇ ਜਾਣਗੇ।
ਕੱਲ੍ਹ ਦੀ ਜੋ ਘਟਨਾ ਹੋਈ ਹੈ, ਮੰਦਭਾਗੀ ਘਟਨਾ, ਉਹਦੇ ਬਾਰੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕੀਤੀ ਕਿ ਤੁਸੀਂ ਕਸਟੋਡੀਅਨ ਹੋ, ਜੋ ਵੀ ਅੱਜ ਸ਼ਬਦ ਦੀ ਚੀਫ ਮਿਨਿਸਟਰ ਸਾਹਿਬ ਵੱਲੋਂ ਵਰਤੀ ਗਈ ਹੈ, ਕਾਈਂਡਲੀ ਉਹਨਾਂ ਨੂੰ ਕਹੋ ਕਿ ਇਸ ਨੂੰ ਕੰਡੈਮ ਕਰਨ। So the Congress Legislative Party has unanimously taken a decision ਕਿ ਜਿੰਨਾ ਚਿਰ ਚੀਫ ਮਿਨਿਸਟਰ ਇੱਥੇ ਰਹਿਣਗੇ, ਅਸੀਂ ਬਾਈਕਾਟ ਕਰਾਂਗੇ। ਜਦੋਂ ਅਦਰਵਾਈਜ਼, ਜਦੋਂ ਇੱਥੋਂ ਜਿਸ ਤਰ੍ਹਾਂ ਹੁਣ ਹੈ ਨਹੀਂ ਨੇ, ਅਸੀਂ ਬਕਾਇਦਾ ਤੌਰ ਸਾਰੇ ਹਾਊਸ ਦੀ ਸਾਰੀ ਡਿਲੀਬਰੇਸ਼ਨ 'ਚ ਪਾਰਟਿਸਿਪੇਟ ਕਰਾਂਗੇ। ਤਾਂ ਹੁਣ ਅਸੀਂ ਪਾਰਟਿਸਿਪੇਸ਼ਨ ਕਰਨ ਵਾਸਤੇ ਬਹਿ ਗਏ ਆ। ਜਦੋਂ ਇਹਨਾਂ ਦੇ ਦਰਸ਼ਨ ਹੋਣਗੇ, ਅਸੀਂ ਉੱਠ ਕੇ ਬਾਹਰ ਚਲੇ ਜਾਵਾਂਗੇ।
ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਤੀਜੇ ਦਿਨ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਵਿਚਾਲੇ ਤਿੱਖੀ ਬਹਿਸ ਹੋ ਗਈ। ਦਰਅਸਲ ਸੁਖਪਾਲ ਸਿੰਘ ਖਹਿਰਾ ਵੱਲੋਂ ਸਦਨ ਵਿੱਚ ਪ੍ਰਿੰਸੀਪਲਾਂ ਨੂੰ ਸਿੰਗਾਪੁਰ ਭੇਜੇ ਜਾਣ ਦੀ ਪ੍ਰਕਿਰਿਆ ਤੇ ਸਵਾਲ ਚੁੱਕੇ ਗਏ ਸਨ। ਇਸ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਤਲਖੀ ਦਿਖਾਉਂਦਿਆਂ ਖਹਿਰਾ ਨੂੰ ਪ੍ਰਿੰਸੀਪਲਾਂ ਦੇ ਤੀਜੇ ਬੈਚ ਨਾਲ ਸਿੰਗਾਪੁਰ ਜਾਣ ਦਾ ਆਫਰ ਦੇ ਦਿੱਤਾ। ਇਸ ਤੋਂ ਬਾਅਦ ਵਿਧਾਨ ਸਭਾ ਵਿੱਚ ਮਾਹੌਲ ਗਰਮਾ ਗਿਆ।
ਕਿ ਸਾਹਿਬ, ਗਵਰਨਰ ਸਾਹਿਬ ਨੇ ਇੱਕ ਇਸ਼ੂ ਫਲੈਗ ਕੀਤਾ ਸੀਗਾ, ਜਿਹੜੀ ਸਿਲੈਕਸ਼ਨ ਪ੍ਰੋਸੈਸ ਪ੍ਰਿੰਸੀਪਲਸ ਤੇ ਟੀਚਰਸ ਨੂੰ ਟ੍ਰੇਨਿੰਗ ਵਾਸਤੇ ਸਿੰਗਾਪੁਰ ਭੇਜਣ ਲਈ। ਤਾਂ ਸਰਕਾਰ ਨੇ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ ਤੁਸੀਂ ਤਾਂ ਸਿਲੈਕਟਡ ਹੋ, ਤੁਹਾਨੂੰ ਜਵਾਬ ਦੇਣਾ ਸਾਡਾ ਕੋਈ ਬਣਦਾ ਨਹੀਂਗਾ। ਬਕਾਇਦਾ ਚਿੱਠੀ ਲਿਖ ਕੇ ਭੇਜਤਾ ਸੀਗਾ। ਆ ਮੇਰੇ ਹੱਥ ਵਿੱਚ ਡਾਕੂਮੈਂਟਸ ਨੇ ਜੀ। ਮੈਂ ਤਾਂ ਇਲੈਕਟਡ ਹੈਗਾ ਨਾ ਜੀ, ਇਲੈਕਟਡ ਨੂੰ ਅਧਿਕਾਰ ਹੈ ਕਿ ਵਿਧਾਨ ਸਭਾ ਦੇ ਵਿੱਚ ਆਪਣੀ ਗੱਲ ਰੱਖ ਸਕਦਾ। ਪਹਿਲਾ ਨੋਟਿਸ ਡਾਇਰੈਕਟਰ ਐਸਸੀਆਰਟੀ ਨੇ ਕੱਢਿਆ ਜੀ। ਉਹਦੇ ਵਿੱਚ ਜਿਹੜੀਆਂ ਸ਼ਰਤਾਂ ਸੀਗੀਆਂ ਕਿ ਪੰਜ ਸਾਲ ਦੀ ਉਹਦੀ ਸਰਵਿਸ ਹੋਣੀ ਚਾਹੀਦੀ ਸਪੀਕਰ ਸਾਹਿਬ, ਤੇ ਪੰਜ ਸਾਲ ਉਹਦੀ ਰਿਟਾਇਰਮੈਂਟ ਵਿੱਚ ਹੋਣੇ ਚਾਹੀਦੇ। Only those people can apply. Suddenly there was a public notice again on tenth January two thousand twenty-three, ਜਿਹਦੇ ਚ ਉਹਨਾਂ ਨੇ ਪੰਜ ਸਾਲ ਦੀ ਪਹਿਲੀ ਸਰਵਿਸ ਦਾ ਰਿਲੈਕਸ ਕਰਕੇ ਉਹਨੂੰ ਕਹਿਤਾ ਜੀ ਦੋ ਸਾਲ। ਸੋ ਇੱਕ ਮਿੰਟ ਜੀ, ਉਹਦੇ ਤੋਂ ਐ ਐ ਨਜ਼ਰ ਆਇਆ ਕਿ ਕੁਛ ਨਾ ਕੁਛ ਫੇਵਰਿਟਿਜ਼ਮ, ਨੈਪੋਟਿਜ਼ਮ, ਸ਼ਰਤ ਬਦਲੀ ਗਈ ਨਾ ਇੱਕਦਮ। ਔਰ ਉਹਦੇ ਚ ਇੰਪੋਰਟੈਂਟ ਗੱਲ ਹੈ, the portal for applying foreign trainings with relaxed conditions will be open till twentieth January two thousand twenty-three. ਵੀਹ ਤਰੀਕ ਤੱਕ ਪੋਰਟਲ ਖੁੱਲਿਆ ਸੀ ਐਪਲੀਕੇਸ਼ਨ ਲੈਣ ਲਈ, ਤੇ ਇੱਕੀ ਤਰੀਕ ਨੂੰ ਚੀਫ ਮਿਨਿਸਟਰ ਸਾਹਿਬ ਨੇ ਜਿਹੜਾ ਸਕੂਲ ਆਫ ਐਮੀਨੈਂਸ the function ਕੀਤਾ, ਉਹਦੇ 'ਚ ਪਹਿਲੇ ਬੈਚ ਨਾਲ ਫੋਟੋ ਵੀ ਖਿਚਾ ਲਈ ਜੀ। ਮਤਲਬ ਰਾਤੋਂ ਰਾਤ ਸਾਰੀ ਸਿਲੈਕਸ਼ਨ ਹੋ ਗਈ ਜੀ। ਐਨੀ ਇੰਟਰਵਿਊਜ਼, ਕੋਈ ਮਾੜਾ ਮੋਟਾ ਮੈਰਿਟ, ਕੋਈ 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 ਪੁੱਛ ਪੜਤਾਲ, ਕੋਈ ਹੋਰ process, they just completed it overnight. So governor ਸਾਹਿਬ ਦਾ ਜਿਹੜਾ ਅ, ਮਸਲਾ ਉਠਾਇਆ ਸੀਗਾ, ਆ ਗਈ ਹੈ ਤੇ
ਤੁਹਾਡੀ ਤੁਹਾਡੀ ਗੱਲ ਆ ਗਈ ਖਹਿਰਾ ਸਾਹਿਬ।
ਕਿਉਂ ਨਹੀਂ ਜਾ ਸਕਦੇ? ਕੀ ਆਮ ਘਰਾਂ ਦੇ ਬੱਚਿਆਂ ਨੂੰ ਹੱਕ ਨਹੀਂ? ਸਰ, ਹੱਦ ਹੋ ਗਈ ਸਰ।
ਆਪਾਂ ਮੰਤਰੀ ਜੀ ਹੁਣ ਇਹਨਾਂ ਨੂੰ ਪੁੱਛ ਲਈਏ ਵੀ ਇਹ ਟਵੀਟ ਇਹਨਾਂ ਦਾ ਹੀ ਸੀ ਕਿ ਕਿਸੇ ਹੋਰ ਦਾ ਸੀ। ਹਾਂਜੀ, ਅ, ਖਹਿਰਾ ਸਾਹਿਬ, ਉਹ ਟਵੀਟ ਤੁਹਾਡਾ ਹੀ ਸੀ ਕਿ ਸੱਚਾ ਸੀ ਕਿ ਗਲਤ ਸੀ?
ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ। ਦੇਖੋ, ਗੱਲ ਇਹ ਆ ਕਿ ਮੈਂ ਇੱਕ ਇਸ਼ੂ ਫਲੈਗ ਕੀਤਾ, ਇਹਦੇ ਚ ਡਾਇਰੈਕਟਰ, ਇੱਕ ਮਿੰਟ ਯਾਰ, ਹੁਣ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਹੁਣ।
ਚਲੋ ਹੁਣ ਸੁਣ ਲਈਏ ਮੰਤਰੀ ਜੀ ਇਹਨਾਂ ਦੀ।
ਸਪੀਕਰ ਸਾਹਿਬ, ਮੈਂ ਆਹ ਪਬਲਿਕ ਨੋਟਿਸ ਡਾਇਰੈਕਟਰ ਐਸਸੀਆਰਟੀ ਦਾ, ਜਿਹਦੇ ਚ ਪੋਰਟਲ ਦੀ ਡੇਟ ਲਿਖੀ ਹੋਈ ਆ, ਉਸ ਤੋਂ ਪਹਿਲਾਂ ਜਿਹੜਾ ਕੰਡੀਸ਼ਨ ਸੀਗੀਆਂ।
ਜੀ ਜੀ
Now let's presume let's presume let's presume he is pointing out some technical error in the uh, tweet. My my ਅੱਛਾ, ਇੱਕ ਮਿੰਟ ਜੀ।
No, this is ਜੀ,
ਲਓ, ਮੇਰੀ ਮੇਰੀ ਤੁਹਾਡੇ ਮਾਰਫਤ ਇਹਨਾਂ ਨੂੰ ਚੁਣੌਤੀ ਆ, ਅਗਰ ਇਹ ਕਹਿੰਦੇ ਕਿ ਇਹ ਟਵੀਟ ਗਲਤ ਆ, ਤੁਸੀਂ ਸਾਈਬਰ ਸੈੱਲ ਵਿੱਚ ਜਾ ਕੇ ਮੇਰੇ ਖਿਲਾਫ ਕੰਪਲੇਂਟ ਕਰਕੇ ਐਫ ਆਈ ਆਰ ਦਰਜ ਕਰਾ ਦਿਓ। ਇਸ ਨਹੀਂ, can he can he do this here?
ਚਲੋ ਠੀਕ ਹੈ ਜੀ, ਆ ਗਿਆ ਜੀ, ਆ ਗਿਆ ਜੀ।
Can no, and this is this is ਹਾਲਾਂ ਮੈਂ ਆਪਣਾ ਟਵੀਟ ਦੇਖਿਆ ਨਹੀਂਗਾ। I don't know who sent you, maybe edited, maybe edited, by the way, let me tell you. Yes, I will see it. I will see it and tell you. Will you apologize then? ਨਹੀਂ, ਮੈਂ ਡਿਲੀਟ ਕਦੇ ਨਹੀਂ ਕਰਨਾ, ਮੈਂ ਕਦੀ ਨਹੀਂ ਕਰਦਾ ਡਿਲੀਟ। ਤੁਹਾਨੂੰ ਗਲਤ ਫਹਿਮੀ ਆ।
ਚਲੋ ਠੀਕ ਹੈ ਜੀ, ਠੀਕ ਹੈ ਖਹਿਰਾ ਸਾਹਿਬ, ਬੈਠੋ ਬੈਠੋ ਖਹਿਰਾ ਸਾਹਿਬ ਬੈਠੋ।
ਮੈਂ ਨਾ ਮਾਫੀ ਮੰਗੋਗੇ ਜੇ?
ਹੁਣ ਇਹਨੂੰ ਆਪਾਂ ਇੱਥੇ ਅ, ਮੰਤਰੀ ਜੀ, ਅ, ਹਰਜੋਤ ਬੈਂਸ, ਹਰਜੋਤ ਬੈਂਸ।
ਜੀ ਸਰ।
ਹਾਂ, ਇਹ ਟਵੀਟ ਕਿਤੇ ਤੁਸੀਂ ਆਪਣੇ ਕੋਲੋਂ ਤਾਂ ਨਹੀਂ ਬਣਾ ਲਿਆ?
ਸਰ, ਇਹ ਟਵੀਟ ਹੁਣ ਵੀ ਤੁਸੀਂ ਵੀ ਤੁਸੀਂ ਵੀ ਸਰ ਟਵਿੱਟਰ ਕਾਫੀ ਯੂਜ਼ ਕਰਦੇ ਹੋ, ਤੁਸੀਂ ਵੀ ਸਕਰੀਨਸ਼ਾਟ ਲੈ ਲਓ ਤੇ ਮੀਡੀਆ ਵੀ ਬੈਠਾ। ਸਰ, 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 ਇੱਕ ਸੈਕਿੰਡ, ਹੁਣ ਸੁਣ ਲਓ ਯਾਰ। ਉਹ ਦੇਵਤਾ ਜੀ, ਸੁਣ ਲਓ, ਸੁਣਨ ਦਾ ਵੀ ਮਾਦਾ ਰੱਖੋ, ਸੁਣ ਸੁਣਨ ਦਾ ਵੀ।
ਖਹਿਰਾ ਸਾਹਿਬ, ਮੇਰਾ ਖਿਆਲ ਹੁਣ ਆਪਾਂ ਬੈਠ ਜਾਈਏ, ਅੱਗੇ ਲੈ ਚੱਲੀਏ ਇਸ ਗੱਲ ਨੂੰ, ਆਪਾਂ ਇਸ ਗੱਲ ਨੂੰ ਅੱਗੇ ਬੈਠ ਜਾਓ ਹੁਣ
ਅੱਛਾ, ਤੁਹਾਡੀ ਵਾਰੀ ਅਨੋਮਲੀ ਹੋ ਗਈ, ਤੁਹਾਡੇ ਵਾਰੀ ਅਨੋਮਲੀ ਹੋ ਗਈ ਸਰ। ਠੀਕ ਹੈ ਸਰ।
ਤੁਸੀਂ। ਠੀਕ ਹੈ ਜੀ, ਤੁਸੀਂ ਇਹਦੇ ਖਿਲਾਫ ਸਾਈਬਰ ਤੇ ਕੰਪਲੇਂਟ ਦਿਓਗੇ?
ਸਰ ਵੀ ਸਰ ਬਿਲਕੁਲ। ਹੁਣ ਦੋ ਮਿੰਟ ਸਰ।
ਮੰਤਰੀ ਜੀ, ਤੁਸੀਂ
ਸਰ, ਮੈਂ ਮੀਡੀਆ ਦੀ ਹਾਜ਼ਰੀ ਵਿੱਚ ਕਹਿ ਰਿਹਾ ਹੁਣ ਸਰ, ਇਹ ਵਿਧਾਨ ਸਭਾ ਦੇ ਫਲੋਰ ਤੇ ਡਿਸ- ਹੋਇਆ ਡਿਸੀਜਨ।
ਜੀ ਜੀ
ਸਰ, ਅਗਰ ਇਹ ਟਵੀਟ ਗਲਤ ਹੋਇਆ, ਅਸੀਂ ਸਾਈਬਰ ਸੈੱਲ ਨੂੰ ਕੰਪਲੇਂਟ ਦਵਾਂਗੇ।
ਠੀਕ ਹੈ ਜੀ,
Let the police take action.
ਠੀਕ ਹੈ ਜੀ, ਹੋ ਗਿਆ, ਬੈਠੋ ਜੀ, ਬੈਠੋ। ਮੈਂ ਅਲਾਉ ਕੀਤਾ ਜੀ, ਮੈਂ ਅਲਾਉ ਕੀਤਾ, ਮੈਂ ਅਲਾਉ ਕੀਤਾ, ਯੈਸ, ਮੈਂ ਅਲਾਉ ਕੀਤਾ। ਦੇਖੋ, you can not you can not point fingers at the chair. Chair ਦੇ ਫੈਸਲੇ ਉੱਤੇ ਕੋਈ ਵੀ ਮਾਣਯੋਗ ਮੈਂਬਰ ਕੁਐਸਚਨ ਨਹੀਂ ਕਰ ਸਕਦਾ। ਪਲੀਜ਼ ਹੁਣ ਤੁਸੀਂ ਬੈਠੋ, ਆਪਾਂ ਅੱਗੇ ਚਲਾਈਏ, ਅੱਗੇ ਚਲਾਈਏ। ਕੁਲਵੰਤ ਜੀ, ਕੁਲਵੰਤ ਜੀ, ਤੁਸੀਂ ਬੈਠੋ ਜੀ, ਚੇਅਰ ਹੀ ਰੂਲ ਹੈ, ਬੈਠੋ ਤੁਸੀਂ, ਬੈਠੋ ਤੁਸੀਂ। ਫਿਰ ਤੁਹਾਨੂੰ ਬੁਲਾਇਆ, ਤੁਹਾਨੂੰ ਮੌਕਾ ਦਿੱਤਾ, ਮੇਰੀ ਡਿਊਟੀ ਆ, ਪਰ ਆਪਾਂ ਅੱਗੇ ਵੀ ਤੋਰੀਏ ਨਾ, ਇਹ ਇਕੱਲੀ ਡਿਬੇਟ ਤੁਹਾਡੇ ਹੀ ਤਾਂ ਨਹੀਂ ਹੋਣੀ। ਕੁਲਵੰਤ ਜੀ।
ਸਪੀਕਰ ਸਾਹਿਬ, ਸਮਾਂ ਦੇਣ ਲਈ।